ਟਰੈਵਲ ਏਜੰਟਾਂ ਦੇ ਵੱਲੋਂ ਤੋਖਾ ਤੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਆਏ ਦਿਨ ਟਰੈਵਲ ਏਜੰਟਾਂ ਦੇ ਵੱਲੋਂ ਤੋਖਾ ਤੜੀ ਦੇ ਮਾਮਲੇ ਸਾਹਮਣੇ ਆਉਂਦੇ ਨੇ ਅਜਿਹਾ ਇੱਕ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਹੈ ਦੱਸਦੇ ਕਿ ਖੰਨਾ ਦੇ ਦੋ ਨੌਜਵਾਨ ਇੰਨੀ ਦਿਨੀ armenia ਦੇ ਵਿੱਚ ਫਸੇ ਹੋਏ ਨੇ ਘਰ ਵਾਪਸੀ ਦੇ ਲਈ ਵੀਡੀਓ ਜਾਰੀ ਕਰਕੇ ਪੰਜਾਬ ਸਰਕਾਰ ਤੋਂ ਮਦਦ ਮੰਗੀ ਗਈ ਹੈ ਦੂਜੇ ਪਾਸੇ ਪਰਿਵਾਰ ਨੇ ਖੰਨਾ ਪੁਲਿਸ ਨੂੰ ਸ਼ਿਕਾਇਤ ਕਰਕੇ ਟਰੈਵਲ ਏਜੰਟ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ ਇਸ ਮਾਮਲੇ ਦੇ ਵਿੱਚ ਮੁਹਾਲੀ ਦੇ ਟਰੈਵਲ ਏਜੰਟ ਨੇ 9 ਲੱਖ ਰੁਪਏ ਦੀ ਠੱਗੀ ਮਾਰੀ ਹੈ ਪਿੰਡ ਗੱਗੜ ਮਾਜਰਾ ਦੇ ਵਸਨੀਕ ਮਨਦੀਪ ਸਿੰਘ ਅਤੇ ਅਜਲੌਦ ਦੇ ਰਹਿਣ ਵਾਲੇ ਜਗਜੀਤ ਸਿੰਘ ਜੱਗੀ ਨੇ ਵੀਡੀਓ ਜਾਰੀ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੁਲਗਾਰੀਆ ਜਾਣਾ ਸੀ ਪਰ ਦਸੰਬਰ 2023 ਦੇ ਵਿੱਚ ਉਹਨਾਂ ਨੂੰ ਟੂਰਿਸਟ ਵਿਜੇ ਤੇ ਅਰਮੀਨੀਆ ਭੇਜ ਦਿੱਤਾ ਗਿਆ। ਮੁਹਾਲੀ ਦੇ ਟਰੈਵਲ ਏਜੰਟ ਨੇ ਉਹਨਾਂ ਨੂੰ ਕਿਹਾ ਸੀ ਕਿ ਟੂਰਿਸਟ ਵਿਜੇ ਤੇ ਅਰਮੀਨੀਆ ਜਾਣ ਮਗਰੋਂ ਉੱਥੇ ਵਰਕ ਜਿਹੜਾ ਪਰਮਿਟ ਦਵਾਇਆ ਜਾਵੇਗਾ ਤਿੰਨ ਮਹੀਨੇ ਬਾਅਦ ਵੀ ਉਹਨਾਂ ਨੂੰ ਵਰਕ ਪਰਮਿਟ ਨਹੀਂ ਦਿੱਤਾ ਗਿਆ। ਉਹ ਕਮਰੇ ਦੇ ਵਿੱਚ ਬੰਦ ਰਹਿੰਦੇ ਹਨ, ਭੁੱਖੇ ਪਿਆਸੇ ਵੀ ਦਿਨ ਕੱਟਨੇ ਪੈਂਦੇ ਹਨ। ਵਤਨ ਵਾਪਸੀ ਦੇ ਲਈ ਵਿਦੇਸ਼ੀ ਧਰਤੀ ਦੇ ਭਾਰੀ ਜੁਰਮਾਨਾ ਭਰਨ ਦੀ ਗੱਲ ਕਹੀ ਜਾ ਰਹੀ ਹੈ। ਪਰਿਵਾਰ ਦੇ ਕੋਲ ਪੈਸੇ ਨਹੀਂ ਹਨ। ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰੇ ਅਤੇ ਉਹਨਾਂ ਨੂੰ ਜਿਹੜਾ ਘਰ ਵਾਪਸ ਲਿਆਵੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕੀਤੀ ਹੈ ਬਰੇ ਅਰਮੀਨੀਆ ਚ ਆਏ ਸੀਗੇ ਏਜੰਟਾਂ ਨੇ ਇੱਕ ਕੰਮ ਤੇ ਭੇਜਿਆ ਸੀ ਉਹਦਾ ਕੁਝ ਹੋਇਆ ਨਹੀਂ ਕੰਮ ਘੁੰਮਦਾ ਐਸਾ ਵੈਸਾ ਹੀ ਹਾਲ ਆ ਨਾ ਹੁਣ ਕੋਈ ਟੈਕਸੀ ਵਾਦੀ ਆ ਤੁਰ ਕੇ ਜਾ ਰਹੇ ਆ ਬਾਈ ਪਹਾੜਾਂ 'ਚ ਛੜਤਾ ਕੁਝ ਨਹੀਂ ਘੜਦਾਲੇ ਦੇਖਣਾ ਬਾਈ ਕੁਝ ਨਹੀਂ ਹੈਗਾ ਠੀਕ ਆ ਨਾ ਕੋਈ ਟੈਕਸੀ ਵਾਦੀ ਆ ਤੁਰੇ ਜਾਂਦੇ ਆ ਸਾਰੇ ਜਣੇ ਦੱਸ ਬਾਈ ਭੁੱਖੇ ਤੁਰੇ ਆ ਯਾਰ ਬਾਈ ਭੁੱਖੇ ਤੁਰੇ ਆ ਯਾ ਬਾਈ ਇੱਥੇ ਕੋਈ ਹਾਲ ਨਹੀਂ ਰਿਪੋਰਟ ਵੀ ਨਹੀਂ ਪੈਂਡ ਬਹੁਤ ਦੁਨੀਆ ਬਾਈ ਯਾਰ ਆ ਦੇਖ ਲਓ ਬਾਈ ਰਵੀ ਨਹੀਂ ਆਜ ਤੁਰੇ ਜਾ ਰਹੇ ਆ ਰੋਡ ਤੇ ਨਾ ਕੋਈ ਟੈਕਸੀ ਦਾ ਇੱਥੇ ਟੈਕਸੀ ਵੱਜਦੀ ਆ ਨਾ ਕੁਝ ਹੋਰ ਆ ਏਜੰਟਾਂ ਦੇ ਚੱਕਰਾਂ ਦੇ ਵਿੱਚ ਪਾਦਾ ਕਹਿੰਦੇ ਕੰਮ ਆ ਤੇ ਕੰਮ ਆ ਬਾਈ ਤਿੰਨ ਦਿਨ ਲਾਇਆ ਨਾ ਕੁਝ ਮੜਿਆ ਵਾਸਤਾ ਰੋਟੀ ਵੀ ਨਹੀਂ ਮਿਲਦੀ ਹੁਣ ਪਾਣੀ ਦੇ ਲੱਭਦੇ ਕਿਥੇ ਰੱਬਣ ਗਏ ਆ ਤੁਰੇ ਜਾ ਰਹੇ ਆ 4-5 ਕਿਲੋਮੀਟਰ ਤੁਰ ਪੇ ਹਜੇ ਯਾਰੇ ਬੰਬ ਬਹੁਤ ਦੂਰ ਆ ਰੋ 60 ਕਿਲੋਮੀਟਰ ਆ ਬਾਈ ਹੁਣ ਪਤਾ ਨਹੀਂ ਕੀ ਕਰਾਂਗੇ ਯਾਰ ਔਖਾ ਹੋਇਆ ਬਿਆਨਾਂ ਰੇਂਜ ਆ ਬਾਈ ਆ ਦੇਖ ਲੋ ਕਹਿੰਦੇ ਕਿਸੇ ਨੂੰ ਪੈਸੇ ਨਹੀਂ ਮਿਲਣੇ ਹੈਗੇ ਜਦ ਤੱਕ ਕੰਮ ਪੂਰਾ ਨਹੀਂ ਕਰਨਾ ਕਿਸੇ ਕੋ ਰੁਪਈਆ ਨਹੀਂ ਹੈ ਕਿਸੇ ਕੋ ਕੁਝ ਨਹੀਂ ਆਹ ਤਾਂ ਅਸੀਂ ਕੰਮ ਆਹ ਹਾਲ ਆ ਇਹਨਾਂ ਦੇ ਆ ਦੇਖ ਲੋ ਬਾਜੀ ਕੋਈ ਪੈਸਾ ਕਦੋਂ ਮਿਲਦਾ ਕੋਈ ਬਾਜੀ ਕੋਈ ਪੈਸਾ ਕਿੰਨੇ ਪੈਸੇ ਮਿਲੇ ਬਾਜੀ 1 ਰੁਪਿਆ ਤਾਂ ਨਹੀਂ ਮਿਲਿਆ ਕਿੰਨੇ ਦਿਨ ਹੋ ਗਏ 20 ਦਿਨ ਹੋ ਗਏ 20 ਦਿਨ ਹੋ ਗਏ ਬਾਜੀ कितने दिन हुए सात आठ दिनों के खाना भी नहीं खाया एक टाइम खाना मिलता है और काम करते हैं हमारे कुछ खाना नहीं है ये तो नहीं, नहीं है एक टाइम खाना भाई कितने दिन, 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 दिन हो गए काम करते पैसा मिला नहीं मिला सात आठ दिन हो गए बड़े बड़ी पैसा नहीं पाजी को फेमर रहे हैं क्या करिए साड़ी गाल नहीं सोढ� ਬਲਗਾਰੀਆ ਦੀ ਜਗ੍ਹਾ ਅਰਮੇਨੀਆਂ ਭੇਜ ਦਿੱਤੇਗੇ ਨੇ ਸਰ ਕੀ ਪੂਰਾ ਮੈਟ੍ਰਿਕ ਕੀ ਹੈ ਜਸਟ ਮੇਰੇ ਕੋਲਿਆ ਦੋ ਐਪਲੀਕੇਸ਼ਨ ਆਈਆਂ ਨੇ ਇੱਕ ਕਰਮਜੀਤ ਕੌਰ ਵੱਲੋਂ ਤੇ ਇੱਕ ਜਸਬੀਰ ਕੌਰ ਵੱਲੋਂ ਇਹਨਾਂ ਦੇ ਬੱਚੇ ਸੀਗੇ ਇਹਨਾਂ ਨੂੰ ਕੋਈ ਗੁਰਪ੍ਰੀਤ ਸਿੰਘ ਢੁੱਲਰ ਨਾਮ ਦਾ ਕੋਈ ਏਜੰਟ ਸੀਗਾ ਮਹਾਲੀ ਦਾ ਉਹਨੇ ਬਲਗਾਰੀਆਂ ਦਾ ਕਹਿ ਕੇ ਅਰਮੇਨੀਆਂ ਭੇਜਤਾ ਹੈ ਮੇਰੇ ਕੋਲ ਐਪਲੀਕੇਸ਼ਨ ਆਈਆਂ ਨੇ ਜਿਨ੍ਹਾਂ ਦੀ ਅਸੀਂ ਪੜਤਾਲ ਕਰਦੇ ਆਂ ਤੇ ਸਾਰੇ ਡਾਕੂ ਡਾਕੂਮੈਂਟਸ ਵਗੈਰਾ ਮੰਗਿਏ ਨੇ ਡਾਕੂਮੈਂਟਸ ਦੇ ਕੇ ਹੀ ਪਤਾ ਲੱਗੂਗਾ ਵੀ ਅਸਲ ਵਿੱਚ ਮੈਟਰ ਕੀ ਹੈਗਾ ਜਿਸ ਦੀ ਪੜਤਾਲ ਕਰ ਰਹੇ ਹਾਂ ਜਿਸ ਤਰ੍ਹਾਂ ਦਾ ਵੀ ਮੈਟਰ ਹੋਊਗਾ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਹਰਮਿੰਦਰ ਸਿੰਘ ਆ ਸਰ ਜਮਿੰਦਰ ਸਿੰਘ ਕੀ ਹੋਇਆ ਤੁਸੀਂ ਐਸਐਸਪੀ ਦਫਤਰ ਪਹੁੰਚੇ ਹੋ ਤੁਹਾਡੇ ਨਾਲ ਸਰ ਗੱਲ ਇਸ ਤਰ੍ਹਾਂ ਹੈ ਕਿ ਸਾਡੇ ਬੱਚੇ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਏਜੰਟ ਆ ਹੋਰ ਆਨੇ ਮਹਾਲੀ ਉਹਨਾਂ ਨੇ ਸਾਡੇ ਬੱਚਿਆਂ ਨਾਲ ਗੱਲ ਕੀਤੀ ਸੀ ਬਲਗਾਰੀਆ ਦੀ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਬਲਗਾਰੀਆ ਭੇਜਾਂਗੇ ਪਰ ਉਹਨਾਂ ਨੇ ਕੀ ਕੀਤਾ ਬਲਗਾਰੀਆ ਦੀ ਜਗ੍ਹਾ ਉਹਨਾਂ ਨੂੰ ਅਰਮੀਨੀਆ ਭੇਜਤਾ ਅਰਮੀਨੀਆ ਭੇਜਾਂ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਉੱਥੇ ਕਿ ਵੀ ਤੁਹਾਨੂੰ ਇੱਥੇ ਤੋਂ ਅੱਗੇ ਸ਼ਿਫਟ ਕਰ ਦਾਂਗੇ ਅਸੀਂ ਦੂਸਰੀ ਕੰਟਰੀ ਭੇਜ ਦਾਂਗੇ ਪਰ ਇਦਾਂ ਦਾ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਐ ਉੱਪਰ ਉਹਨਾਂ ਨੂੰ ਡਰਾਬੇ ਮਾਰਦੇ ਨੇ ਉਹ ਜੋ ਵੀ ਉਹ ਕਿੰਨੇ ਬੱਚੇ ਦੀ ਕਿੰਨੇ ਪੈਸੇ ਦੀ ਗੱਲ ਹੋਈ ਸੀਗੀ 4.5 ਲੱਖ ਚ ਗੱਲ ਹੋਈ ਸੀ ਜੀ ਦੋ ਬੱਚੇ ਨੇ ਜੀ ਹਾਂ ਇੱਕ ਬੱਚੇ ਦਾ 4.5 ਲੱਖ ਰੁਪਈਆ ਜੀ ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਦਾ ਏਜੰਟ ਸੀ ਜੀ ਉਹਦਾਂ ਨੂੰ ਹੈਗਾ ਜੀ ਮਾਮਾ ਮਾਮਾ ਕਹਿੰਦੇ ਆ ਜੀ ਉਹਨੂੰ ਠੀਕ ਆ ਜੀ ਉਹਨੇ ਕਿਹਾ ਕੀਤਾ ਉਹਦੇ ਕੋਲ ਬੱਚੇ ਕੇ ਅਕੋ ਉਹਨੇ ਮਹੀਨਾ ਰੱਖੇ ਮਹੀਨੇ ਤੋਂ ਬਾਅਦ ਉਹ ਵੀ ਕਹਿਣ ਲੱਗ ਗਿਆ ਕਿ ਮੈਨੂੰ ਪੇਮੈਂਟ ਨਹੀਂ ਮਿਲ ਰਹੀ ਮੈਂ ਤੁਹਾਨੂੰ ਤੁਹਾਡੇ ਦੇ ਕਾਰਵਾਈ ਕਰਵਾ ਦੂੰਗਾ ਤੁਹਾਨੂੰ ਅੰਦਰ ਕਰਵਾ ਦੂੰਗਾ ਇਹ ਉਸ ਤੋਂ ਬਾਅਦ ਅਸੀਂ ਤੰਗ ਪਰੇਸ਼ਾਨ ਹੋ ਕੇ ਇੱਥੇ ਐਸਐਸਪੀ ਸਾਹਿਬ ਦੇ ਆਏ ਹਾਂ ਜੀ ਦਰਖਾਸਤ ਦੇਣ ਵਾਸਤੇ। ਇਹ ਜਿਹੜੇ ਬੱਚੇ ਨੇ ਤੁਹਾਡੇ ਉਹਨਾਂ ਨਾਲ ਗੱਲਬਾਤ ਹੋਈ ਹੈ ਤੁਹਾਡੀ? ਹਾਂ ਜੀ ਗੱਲਬਾਤ ਹੋਈ ਹੈ। ਪਿਆ ਜਾ ਰਿਹਾ ਉਹਨਾਂ ਵੱਲੋਂ। ਉਹ ਸਾਨੂੰ ਕਹਿ ਰਹੇ ਆ ਕਿ ਅਸੀਂ ਇੱਥੇ ਰੋਟੀ ਪਾਣੀ ਤੋਂ ਵੀ ਔਖੇ ਆ ਤੇ ਸਾਡੇ ਕੋਲ 5 ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਏਜੰਟ ਵੱਲੋਂ। ਕਿੰਨਾ ਸਮਾਂ ਹੋ ਗਿਆ ਉਹਨੂੰ ਉੱਥੇ ਫਸਿਆ? ਉੱਥੇ ਫਸਿਆ ਨੂੰ 3 ਮਹੀਨੇ ਹੋ ਗਏ ਜੀ। ਆ ਚੌਥਾ ਮਹੀਨਾ ਚੱਲ ਰਿਹਾ ਜੀ ਅੱਜ ਐਸਐਸਪੀ ਨੂੰ ਮਿਲੇ ਹੋ ਕੀ ਉਹਨਾਂ ਨੇ ਨਹੀਂ ਹਲੇ ਉਹਨਾਂ ਕੋਲ ਜਾਣਾ ਜੀ ਅਸੀਂ ਉੱਥੇ ਉਹਨਾਂ ਕੋਲ ਕੋਈ ਕੰਮਕਾਰ ਕੋਈ ਮਿਲਿਆ ਕੁਝ ਕੋਈ ਕੰਮ ਨਹੀਂ ਜੀ ਹੈਗਾ ਟੁੱਟਮੀ ਦਿਹਾੜੀ ਮਿਲੀ ਸੀ ਉਹਨਾਂ ਨੇ ਜਿੰਨਾ ਟਾਈਮ ਉੱਥੇ ਕੰਮ ਕੀਤਾ ਡੇਢ ਮਹੀਨਾ ਪਰ ਉਹਨਾਂ ਦੀ 1 ਰੁਪਿਆ ਵੀ ਉਹਨਾਂ ਨੂੰ ਨਹੀਂ ਮਿਲਿਆ ਸਮਾਂ ਤੇ ਅਸੀਂ ਘਰ ਤੋਂ ਉਹਨਾਂ ਨੂੰ ਖਰਚਾ ਭੇਜ ਰਹੇ ਹਾਂ ਜੀ ਅੱਛਾ ਆਉਣ ਵਾਤੇ ਕੀ ਕਹਿੰਦੇ ਨੇ ਵੀ ਉਹ ਕਹਿੰਦੇ ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਡੇ ਬੱਚਿਆਂ ਨੂੰ ਜ਼ਿਆਦਾ ਵਾਪਸ ਬਲਾਓ ਨਹੀਂ ਉੱਥੇ ਤੋਂ ਅੱਗੇ ਭੇਜੋ ਜਾਂਟਾ ਸਾਨੂੰ ਕਹਿ ਰਿਹਾ ਹੈ ਵੀ ਤੁਸੀਂ ਜਿਹੜਾ ਕੁਝ ਕਰਨਾ ਹੈ ਕਰੋ ਚਾਹੇ ਕੋਰਟ ਜਾਓ ਕਚਹਿਰੀ ਜਾਓ ਕਹਿੰਦਾ ਮੈਂ ਵੀ ਭੁੱਲਿਆ ਨਹੀਂ ਹੋਇਆ ਜਿਵੇਂ ਹੁਣ ਇੰਨਾ ਚੱਲਦਾ ਵਾ ਠੱਗੀ ਠੋਰੀ ਚੱਲਦੀ ਆ ਜਾਂਟਾ ਦਾ ਪਹਿਲਾਂ ਆਪਾਂ ਪਤਾ ਲੈ ਲੈਂਦੇ ਆ ਕੀ ਰਿਸ਼ਤੇਦਾਰ ਦੀ ਆ ਤੁਹਾਡਾ ਜਾਂਦੇ ਹਾਂਜੀ ਉਹ ਰਿਸ਼ਤੇਦਾਰ ਸੀ ਜੀ ਤੇ ਹੋਰ ਰਿਸ਼ਤੇਦਾਰੀ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਹੋਈ ਉਹ ਗੱਗੜ ਮੱਜਰੇ ਘਰੇ ਆਏ ਜੀ ਘਰੇ ਆ ਕੇ ਸਾਰੇ ਮੰਨ ਲਓ ਕਿ ਡਾਕੂਮੈਂਟ ਲੈ ਕੇ ਗਏ ਪਾਸਪੋਰਟ ਲੈ ਕੇ ਕੀ ਲੱਗਦੇ ਤੁਹਾਡੇ ਜਿਹੜੇ ਹੈਗੇ ਇਹ ਮੇਰੇ ਮੰਮੀ ਨੇ ਜੀ ਹਾਂਜੀ ਸਾਡੇ ਮਾਮੇ ਦੀ ਕੁੜੀ ਆ ਜੀ ਤੇ ਕਹਾ ਉਹ ਇਹਨਾਂ ਦੇ ਰਿਸ਼ਤੇਦਾਰ ਨੇ ਜੀ ਜਿਨ੍ਹਾਂ ਨੇ ਮੰਨ ਲਓ ਕਿ ਸਾਡੇ ਬਾਹਰ ਫਸੇ ਨੇ ਜਾ ਕੇ ਹਾਂਜੀ ਉਹ ਮੇਰੇ ਬਰਾਦਰ ਨੇ ਛੋਟੇ ਬਰਾਦਰ ਨੇ ਸਾਲਾ ਲੱਗਦੇ ਹਾਂਜੀ ਕਿੰਨੇ ਮੁੰਡੇ ਨੇ ਜਿਹੜੇ ਬਾਹਰ ਫਸੇ ਹੋਏ ਨੇ ਉੱਥੇ ਦੋ ਜਣੇ ਆ ਜੀ ਕੀ ਨਾਮ ਕੀ ਉਹਨਾਂ ਦਾ ਇੱਕ ਦਾ ਨਾਮ ਮਨਦੀਪ ਆ ਜੀ ਇੱਕ ਦਾ ਨਾਮ ਜਗਜੀਤ ਆ ਜੀ ਜਗਜੀਤ ਜਗਜੀਤ ਰਹਿਣ ਵਾਲੇ ਨੇ ਖੰਨੇ ਚ ਇੱਕ ਹੈਗਾ ਜੀ ਗੱਗੜ ਮੱਜਰੇ ਦਾ ਰਹਿਣ ਵਾਲਾ ਜੀ ਇੱਕ ਆ ਜਲਾਉਦਿਆ ਜੀ ਠੀਕ ਏਜੰਟ ਨੇ ਕਿੰਨੇ ਕੇ ਪੈਸੇ ਲੈਨੇ ਤੁਹਾਡੇ ਅਸੀਂ ਜੀ ਅਰਮੀਨੀ ਅਸੀਂ ਜੀ ਨਮਾ ਬੀਬੀ ਤੇਰਾ ਜਸਵੀਰ ਕਾਰ ਕਿਹੜਾ ਪਿੰਡ ਆ ਤੇਰਾ ਅਜਲੌਤ ਤੁਸੀਂ ਐਸਐਸਪੀ ਦਫਤਰ ਪਹੁੰਚੋ ਕੀ ਗੱਲ ਹੋਈ ਆ ਤੁਹਾਡੇ ਨਾਲ ਅਸੀਂ ਜੀ ਸਾਡੇ ਬੱਚੇ ਉਧਰ ਫਸਾਤੇ ਏਜੰਟ ਨੇ ਅੱਛਾ ਜੀ ਅਸੀਂ ਬਲਗਾਰੀਆ ਦੀ ਲਵਾਇਆ ਸੀ ਵੀਜ਼ਾ ਬਲਗਾਰੀਆ ਤੋਂ ਉਹਨੇ ਅਰਮੀਨੀਆ ਭੇਜ ਦਿੱਤੇ ਹਾਂਜੀ ਸਰ ਤੋਂ 4 1/2 4 ਲੱਖ ਰੁਪਇਆ ਲੈ ਲਿਆ ਜੀ ਸਾਡੇ ਬੱਚੇ ਉਧਰ ਭੁੱਖੇ ਮਰਦੇ ਨੇ ਸਾਡੇ ਬੱਚਿਆਂ ਦੀ ਕੋਈ ਰਿਸਪਾਂਸਿਬਿਲਟੀ ਨਹੀਂ ਜਿਹੜੇ ਏਜੰਟ ਸੀਗਾ ਕਿੱਥੇ ਦਾ ਰਹਿਣ ਵਾਲਾ ਸੀ ਉਹ ਹੈਗਾ ਜੀ ਮਹਾਲੀ ਦਾ ਗੁਰਪ੍ਰੀਤ ਸਿੰਘ ਭੁੱਲਰ ਹਾਂਜੀ ਉਹਦੇ ਨਾਲ ਗੱਲਬਾਤ ਹੋਈ ਤੁਹਾਡੀ ਅਸੀਂ ਸਾਡੇ ਨਾਲ ਗੱਲਬਾਤ ਅਸੀਂ ਕੀਤੀ ਸੀ ਸਾਨੂੰ ਤਾਂ ਮੁਕੀਆਂ ਦੇ ਰਿਹਾ ਜੀ ਤੁਹਾਡਾ ਬੇਟਾ ਹੈਗਾ ਬੇਟਾ ਹੈਗਾ ਉਹ ਨਾਮ ਕੀ ਹੈ ਹਾਂ ਗੱਲ ਹੋਈ ਹੈ ਉਹਦੇ ਨਾਲ ਹਾਂਜੀ ਬੇਟੇ ਨਾਲ ਗੱਲ ਹੁੰਦੀ ਹੈ ਤੁਹਾਡੇ ਨਾਲ ਹਾਂਜੀ ਬੇਟੇ ਨਾਲ ਗੱਲ ਹੋ ਜਾਂਦੀ ਹੈ ਸਾਨੂੰ ਕਹਿੰਦਾ ਕੀ ਹੈ ਬੇਟਾ ਬੇਟਾ ਕਹਿੰਦਾ ਜੀ ਅਸੀਂ ਭੁੱਖੇ ਮਰਦੇ ਆ ਸਾਨੂੰ ਕੋਈ ਕੰਮ ਨਹੀਂ ਜੇ ਕੋਈ ਅਸੀਂ ਕੰਮ ਦੀ ਦਿਹਾੜੀ ਲਾਉਣੇ ਵੀ ਆ ਸਾਨੂੰ ਕੋਈ ਪੈਸਾ ਨਹੀਂ ਮਿਲਦਾ ਹੈਗਾ ਸਾਨੂੰ ਅਜੀ ਭੁੱਖੇ ਮਾਰ ਰਹੇ ਆ ਜੀ ਹੁਣ ਕੀ ਚਾਹੁੰਦੇ ਕਿੰਨੇ ਪੈਸੇ ਲੱਗੇ ਸੀਗੇ ਤੁਹਾਡੇ ਸਾਡੇ 4.5 ਲੱਖ ਰੁਪਇਆ ਸਾਥੋਂ ਲਿਆ ਜੀ ਤੁਸੀਂ ਸਰ ਜਦੇ ਦੇਤਾ ਸੀ ਅਸੀਂ ਨਾ ਜੀ ਅਸੀਂ ਦੂਜੇ ਲੋਟ ਪਵਾਏ ਨੇ ਅਸੀਂ ਜਿਵੇਂ ਬੈਂਕਰ ਆਂ ਅਸੀਂ ਦੂਜੇ ਲੋਟ ਕੋਸਾ ਅਸੀਂ ਕੈਸ਼ ਕਰਤਾ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਕਹਿੰਦੇ ਆ ਸਾਡੇ ਬੱਚਿਆਂ ਨੂੰ ਜਾਂ ਤਾਂ ਸਾਬ ਉਹ ਕਰੇ ਆਪਣਾ ਹੋਰ ਪਾਸੇ ਸ਼ਿਫਟ ਕਰੇ ਨਹੀਂ ਫੇ ਸਾਡੇ ਬੱਚੇ ਸਾਨੂੰ ਵਾਪਸ ਸਾਡੇ ਵਾਂਗ ਰਕਮ ਹੱਥ ਤੇ ਧਰੇ ਠੀਕ ਆ ਨੀ ਜੀ ਹਾਂਜੀ ਸਾਡੇ ਬੱਚੇ ਉਧਰ ਬਹੁਤ ਤੰਗ ਨੇ ਜੀ ਭੁੱਖੇ ਮਰ ਰਹੇ ਨੇ ਸਾਡੇ ਬੱਚੇ ਇਸ ਟਾਈਮ ਕੀ ਨਾਮ ਹੈ ਮੇਰਾ ਨਾਮ ਕਰਮਜੀਤ ਕੌਰ ਆ ਜਿਹੜੀ ਪਿੰਡ ਦਾ ਤੁਹਾਡਾ ਕਗੜ ਮੱਜਰਾ ਜੀ ਪਿੰਡ ਮੇਰਾ ਜੀ ਐਸਐਸਪੀ ਦਫ਼ਤਰ ਪਹੁੰਚੋ ਕੀ ਕਹੋ ਕਿ ਆ ਕਿਉਂ ਮੇਰਾ ਬੇਟਾ ਜੀ ਸਾਡੀ ਮਾਮਾ ਜੀ ਦੀ ਉਹ ਕੁੜੀ ਆ ਜੀ ਜਿਹੜੇ ਜੰਟਪਣਾ ਕਰਦੇ ਆ ਜੀ ਮੈਂ ਜੀ ਫੈਕਟਰੀ ਚ ਕੰਮ ਕਰਦੀ ਸੀ ਜੀ ਮੇਰੇ ਘਰੇ ਆ ਕੇ ਕਹਿੰਦੀ 30 32 ਸਾਲ ਬਾਅਦ ਜੀ ਮੈਨੂੰ ਮਿਲੀ ਆ ਉਹ ਮੈਨੂੰ ਕਹਿੰਦੀ ਤੂੰ ਕਿੰਨਾ ਟਾਈਮ ਫੈਕਟਰੀ ਚ ਕੰਮ ਕਰੀ ਜਾਏਂਗੀ ਤੇਰੇ ਘਰ ਦੀ ਗਰੀਬੀ ਮੈਂ ਦੂਰ ਕਰੂੰਗੀ ਤੇਰਾ ਮੁੰਡੇ ਨੂੰ ਬਾਹਰ ਭੇਜੂੰਗੀ ਤੇ ਨਾ ਹਾਂ ਚਲ ਮੈਂ ਮੁੰਡਾ ਤਾਂ ਜੀ ਮੇਰਾ ਕਈ ਸਾਲ ਕਹੀ ਗਿਆ ਮੈਨੂੰ ਵੀ ਮੰਮੀ ਮੈਨੂੰ ਬਾਹਰ ਭੇਜ ਦੇ ਮੈਂ ਮੰਨਦੀ ਨਹੀਂ ਤੀ ਹੈਗੀ ਜੀ ਪਰ ਇਹ ਰਿਸ਼ਤੇਦਾਰੀ ਕਰਕੇ ਜੀ ਮੈਨੂੰ ਮੰਨਣਾ ਪੈ ਗਿਆ ਨਾ ਚਲ ਕੋਈ ਨਾ ਰਿਸ਼ਤੇਦਾਰੀ ਆ ਭੇਜ ਦੂ ਭੇਜ ਦੂਗੀ ਸਾਡੇ 4 ਲੱਖ ਰੁਪਇਆ ਲੈ ਲਿਆ ਜੀ ਉਹਨੇ ਸਾਥੇ ਮੈਂ ਤਾਂ ਜੀ ਕੁੜੀਆਂ ਦੀਆਂ ਟੂਮਾ ਵੀ ਬੈਂਕ ਚ ਰੱਖੀ ਬੈਠੀਆਂ ਜੀ ਬੋਰਡ ਮੁੰਡੇ ਦਾ ਉਹ ਬੇਜਤਾ ਦੀ ਲੋਨ ਮੈਂ ਲੈ ਲੈ ਕੇ ਸਾਡੇ 4 ਲੱਖ ਰੁਪਇਆ ਪੂਰਾ ਕਰਕੇ ਜੀ ਦਿੱਤਾ ਉਹਨੂੰ ਤੇ ਅੱਜ ਜੀ ਮੁੰਡਾ ਮੇਰਾ ਉਧਰ ਫਸਿਆ ਬੈਠਾ ਰੋਟੀ ਪਾਣੀ ਤੇ ਵੀ ਭੁੱਖੇ ਤੇ ਆਏ ਬੈਠਾ ਉਹਦਾ ਮੁੰਡਾ ਉਹਦਾ ਨਾਮ ਕੀ ਆ ਮਨਦੀਪ ਸਿੰਘ ਆ ਜੀ ਉਹਦਾ ਨਾਮ ਓਕੇ ਕਿੰਨਾ ਚਿਰ ਹੋ ਗਿਆ ਉਹਨੂੰ ਟੋਟਲ ਗਏ ਨੂੰ ਉਹਨੂੰ ਜੀ ਚੌਥਾ ਮਹੀਨਾ ਲੱਗ ਗਿਆ ਜੀ ਗਏ ਨੂੰ ਫਿਰ ਤੁਹਾਡੀ ਉਹਦੇ ਨਾਲ ਗੱਲ ਹੁੰਦੀ ਆ ਹਾਂ ਜੀ ਗੱਲ ਹੁੰਦੀ ਆ ਠੀਕ ਇਹ ਜਾ ਰਹੀ ਆ ਉਹਦੇ ਵੱਲੋਂ ਉਹ ਜੀ ਕਹਿੰਦਾ ਸਾਨੂੰ ਵੀ ਮੰਮੀ ਅਸੀਂ ਭੁੱਖੇ ਤੇ ਆਏ ਬੈਠੇ ਆ ਨਾ ਸਾਨੂੰ ਕੋਈ ਕੰਮ ਦਾ ਪੈਸਾ ਮਿਲਦਾ ਜੀ ਕਮਰੇ ਚੋਂ 10 ਕਮਰੇ ਰੂਮ ਚੇਂਜ ਕਰਤੇ ਜੀ ਵੀ ਉਹ ਕਮਰੇ ਚੋਂ ਸਾਨੂੰ 4 ਦਿਨਾਂ ਬਾਅਦ ਰਾਤਾਂ ਨੂੰ ਵੀ ਬਾਹਰ ਕੱਢ ਦਿੰਦੇ ਆ ਜੀ ਅਸੀਂ ਸੜਕਾਂ ਤੇ ਰਾਤਾਂ কাটਦੇ ਆ ਜੀ ਜਿਹੜਾ ਰਿਸ਼ਤੇਦਾਰ ਆ ਤੁਹਾਡਾ ਏਜੰਟ ਉਹ ਨਾਲ ਗੱਲਬਾਤ ਹੋਈ ਹਾਂਜੀ ਹੋਈ ਆ ਜੀ ਸਾਡੇ ਨਾਲ ਉੱਤੋਂ ਬਹਿੰਸ ਕਰਦਾ ਜੀ ਕਹਿੰਦੇ ਕੋਰਟ ਕਚੈਰੀਆਂ ਦੁਨੀਆ ਲਈ ਬਣੀਆਂ ਹੋਈਆਂ ਐ ਕਰ ਲੋ ਕੀ ਕਰ ਸਕਦੇ ਆ ਮੇਰੇ ਤਾਂ ਹੱਥ ਖੜੇ ਆ ਜਿਹੜਾ ਕੁਝ ਥੋਤੇ ਹੁੰਦਾ ਤੁਸੀਂ ਕਰ ਲੋ ਜਿਹੜੇ ਮੁੰਡੇ ਤੁਹਾਡੇ ਬਾਹਰ ਗਏ ਨੇ ਉਹਨਾਂ ਵੱਲੋਂ ਫੇਰ ਹੁਣ ਕੀ ਕਿਹਾ ਕਰ ਉਹ ਕਹਿੰਦੇ ਜੀ ਜਾਂ ਸਾਨੂੰ ਗਾਹਾਂ ਅੱਗੇ ਕਰੇ ਨਹੀਂ ਸਾਨੂੰ ਵਾਪਸ ਬੁਲਾਵੇ ਸਾਡੇ ਪੈਸੇ ਸਾਡੇ ਵਾਪਸ ਕਰੇ ਜੀ ਹਾਂਜੀ